ਹੈਲੋ, ਹੈਲੋ, ਦਰਬਾਰ ਸਾਹਿਬ ਪਹੁੰਚ ਗਏ ਯਾਰ ਬਾਕੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ, ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਵਾਹਿਗੁਰੂ। ਚਿਤ ਆਵੇ ਚੇਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸੇ ਜੀ ਕੇ ਬੋਲ ਬਾਲੇ। ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਬੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ, ਕਰਨ ਕਾਰਣ ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ। ਧੰਨ ਧੰਨ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਓ ਮਹਾਰਾਜ। ਆਪ ਜੀਆਂ ਦੇ ਪਾਵਨ ਤਖਤ, ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਪਤਿਤ ਪਾਵਨ, ਭਗਤ ਵਛਲ, ਜੋਤੀ ਸਵਰੂਪ, ਦੀਨਾ ਬੰਧੂ, ਕਰੁਣਾ ਨਿਧਾਨ, ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀਆਂ ਦੇ ਹਜੂਰ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਸਮੂਹ ਸਾਧ ਸੰਗਤ ਜੀ ਕੀ ਅਰਦਾਸ, ਬੇਨਤੀ, ਜੋਦੜੀ, ਅਰਜ਼ੋਈ, ਬਿਨੈ ਹੈ ਪਾਤਸ਼ਾਹ ਜੀਓ। ਆਪ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਮਹਾਵਾਕ ਹਨ ਜੀ। ਸਗਲ ਵਿਧੀ ਜੁਰ ਆਹਰ ਕਰਿਆ, ਤਜਿਓ ਸਗਲ ਅੰਦੇਸਾ। ਕਾਰਜ ਸਗਲ ਅਰੰਭਿਓ ਘਰ ਕਾ, ਠਾਕੁਰ ਕਾ ਭਰੋਸਾ। ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੈ ਰਾਸ। ਐਸੀਆਂ ਬਖਸ਼ਿਸ਼ਾਂ ਰਹਿਮਤਾਂ ਦੇ ਪਾਤਰ ਬਣਦਿਆਂ ਹੋਇਆਂ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਮੁਹਿੰਮ ਆਪ ਜੀ ਦੇ ਮੁਬਾਰਕ ਚਰਨਾਂ ਵਿੱਚੋਂ ਆਸੀਸ ਲੈ ਕਰਕੇ ਪ੍ਰਾਰੰਭ ਕੀਤੀ ਜਾ ਰਹੀ ਹੈ। ਪਾਤਸ਼ਾਹ ਜੀਓ, ਮਹਾਨ ਕਿਰਪਾ ਕਰਨੀ, ਪੂਰੇ ਗੁਰ ਕੀ ਪੂਰੀ ਸੇਵਾ, ਆਪੇ ਆਪ ਵਰਤੈ ਸੁਆਮੀ, ਕਾਰਜ ਰਾਸ ਕੀਆ ਗੁਰਦੇਵ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ ਵਾਲੀਆਂ ਰਹਿਮਤਾਂ ਵਰਤਾਉਂਦਿਆਂ ਹੋਇਆਂ ਪ੍ਰਾਰੰਭ ਕੀਤੇ ਹੋਏ ਕਾਰਜਾਂ ਨੂੰ ਨਿਰਵਿਘਨਤਾ ਸਹਿਤ ਸੰਪੂਰਨਤਾਈਆਂ ਬਖਸ਼ਿਸ਼ ਕਰਨੀਆਂ। ਇਹਨਾਂ ਸਮਿਆਂ ਤੇ ਬੇਅੰਤ ਸੰਗਤਾਂ ਨੇ ਆਪ ਜੀ ਦੇ ਮੁਬਾਰਕ ਚਰਨਾਂ ਵਿੱਚ ਹਾਜ਼ਰੀ ਭਰੀ ਹੈ, ਚਰਨ ਪਰਸਨਾ ਕੀਤੇ ਨੇ। ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ, ਸਰਬੱਤ ਸਾਧ ਸੰਗਤ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦਾਨ ਬਖਸ਼ਣਾ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਸਭਨਾਂ ਦੇ ਪਰਿਵਾਰਾਂ ਅੰਦਰ ਸੁਖ ਸ਼ਾਂਤੀ, ਚੜ੍ਹਦੀ ਕਲਾ, ਏਕਤਾ, ਇਕੱਤਰਤਾ, ਖਾਲਸਾ ਪੰਥ ਨੂੰ ਸਦਾ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣਾ। ਸਤਿਗੁਰੂ ਜੀ, ਆਪ ਜੀ ਦੇ ਹਜੂਰ ਮੂਲ ਮੰਤਰ ਗੁਰਮੰਤਰ ਜੀ ਕੀ ਅਰਦਾਸ, ਭੁੱਲ ਚੁੱਕ ਮੁਆਫ ਕਰਨੀ। ਕਰੋ ਜੀ ਕਿਰਪਾ, ਯਾਤਰਾ ਪ੍ਰਾਰੰਭ ਕਰਨ ਦੀ ਆਗਿਆ ਬਖਸ਼ੋ। ਸੁਖ ਹੋਵੇ, ਨਾਮ ਚਿੱਤ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਦੁਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲਬੋ ਚਾਹੈ,
ਸੋ ਸ਼ਬਦ ਮੇਲੇ।
ਰਾਜ ਕਰੇਗਾ ਖਾਲਸਾ,
ਬਾਕੀ ਰਹੇ ਨ ਕੋਇ।
ਖੁਆਰ ਹੋਏ ਸਭ ਮਿਲੈਂਗੇ।
ਬਚੇ ਸ਼ਰਨ ਜੋ ਹੋਏ।
ਖੁਆਰ ਹੋਏ ਸਭ ਮਿਲੈਂਗੇ।
ਬਚੇ ਸ਼ਰਨ ਜੋ ਹੋਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣਾ ਪਊ, ਇੱਕ ਠੋਕ ਸਾਹਮਣੇ ਆਉਣਾ ਪਊ। ਅਸੀਂ ਕਿਵੇਂ ਲਿਆ ਪੰਜਾਬ ਇਹ ਦਿੱਲੀ ਤੋਂ ਲੜ ਕੇ, ਆ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲ੍ਹਾਂ ਭਰੀਆਂ। ਆ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲ੍ਹਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲਓ। ਜਾਗੋ ਓਏ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲਓ।
ਉਹ ਕਿੱਥੇ ਆ? ਯਾਰ, ਆਰਾਮ ਨਾਲ ਕਰੋ ਯਾਰ।
ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਹਾਂ, ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਉਹਨਾਂ ਦਿੱਲੀ ਕੋਲ ਪੰਜਾਬ ਨੂੰ ਫਿਰ ਗਹਿਣੇ ਪਾਤਾ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਓਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਜਾਗੋ, ਪੰਜਾਬ ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ, ਪੰਜਾਬੀ ਵਕਤ ਵੰਗਾਰ ਰਿਹਾ। ਇੱਕ ਠੋਕ ਸਾਹਮਣੇ, ਇੱਕ ਠੋਕ ਸਾਹਮਣੇ ਆਉਣਾ ਪਊ, ਇੱਕ ਠੋਕ ਸਾਹਮਣੇ ਆਉਣਾ ਪਊ।
ਥੋੜਾ ਮੂਵਮੈਂਟ ਘੱਟ ਕਰਿਓ ਯਾਰ।
ਉਹ ਜਿੰਨੀਆਂ ਵੀ ਪੰਜਾਬ 'ਚ ਬਣਦੀਆਂ ਦਿੱਲੀਓਂ ਸਰਕਾਰਾਂ, ਸਭਨਾਂ ਦੀਆਂ ਰਹੀਆਂ ਹਿੱਲਦੀਆਂ ਦਿੱਲੀ ਤੋਂ ਤਾਰਾਂ। ਹੈ ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਹਾਂ, ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਜਿਹੜੀ ਲੜਦੀ ਰਹੀ ਪੰਜਾਬ ਤੇ
ਹੱਕਾਂ ਦੀ ਲੜਾਈ, ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ, ਅੱਜ ਕਸਮਾਂ ਪਾ ਲਓ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ, ਅੱਜ ਕਸਮਾਂ ਪਾ ਲਓ। ਆ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ, ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ। ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ, ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ ਪੰਜਾਬ ਇਹ ਦਿੱਲੀ ਤੋਂ ਲੜ ਕੇ। ਆ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ, ਆ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲਓ। ਜਾਗੋ ਏ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆ।